ਡਾਕਟਰ ਸਾਹਿਬ, ਜਿਹੜਾ ਕੈਂਪ ਲੱਗ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਸਾਡਾ ਜੀ ਵੈਲਫੇਅਰ ਸੁਸਾਇਟੀ ਦਬੰਗ ਸੁਸਾਇਟੀ ਦਾ ਪ੍ਰੈਜ਼ੀਡੈਂਟ ਮੈਂ ਹਲਕਾ ਪਾਇਲ ਤੋਂ ਗੱਲ ਕਰ ਰਿਹਾ ਜੀ। ਅਸੀਂ ਸਾਡੇ ਵੀਹ ਤਰੀਕ ਨੂੰ ਦਿਵਿਆਂਗ ਦੇ ਅੰਗਹੀਣੀਆਂ ਦਾ ਸਰਕਾਰੀ ਸਿਵਲ ਹਸਪਤਾਲ 'ਚ ਵੀਹ ਤਰੀਕ ਨੂੰ ਕੈਂਪ ਲੱਗਿਆ, ਰਜਿਸਟ੍ਰੇਸ਼ਨ ਜਿਨ੍ਹਾਂ ਦੀ ਹੋਈ ਹੈ, ਉਹਨਾਂ ਨੂੰ ਅਸੀਂ ਚਾਰ ਤਰੀਕ ਨੌ ਤੋਂ ਬਾਰਾਂ ਵਜੇ ਤੱਕ ਸਾਡਾ ਮਤਲਬ ਜਿਹੜੀ ਚੀਜ਼ਾਂ ਨੇ ਉਹਨਾਂ ਨੂੰ ਵੀਲਚੇਅਰਾਂ ਨੇ ਅਸੀਂ ਦੇਣੇ ਨੇ, ਵੰਡੀ ਜਾਣੇ ਨੇ। ਸਾਡੇ ਡੀ ਸੀ ਸਾਹਿਬ ਵੱਲੋਂ ਅਤੇ ਸਮਾਜਿਕ ਅਫਸਰ ਟਿਵਾਣਾ ਸਾਹਿਬ ਵੱਲੋਂ, ਸਾਡੇ ਜਿੰਨੇ ਵੀ ਸੰਸਥਾ ਦੇ ਪ੍ਰੈਜ਼ੀਡੈਂਟ ਨੇ, ਅਹੁਦੇਦਾਰ ਨੇ, ਉਹਨਾਂ ਵੱਲੋਂ ਸਾਨੂੰ ਵੰਡੀ ਜਾਣੀ ਉਹਨਾਂ ਨੂੰ। ਅਤੇ ਅਸੀਂ ਪੰਜਾਬ ਸਰਕਾਰ ਦਾ, ਭਗਵੰਤ ਮਾਨ ਜੀ ਦਾ ਅਤੇ ਡੀ ਸੀ ਸਾਹਿਬਾਨਾਂ ਦਾ ਅਤੇ ਲੈਂਬੋ ਕੰਪਨੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀ ਆਪਾਂ ਨੂੰ ਹਰੇਕ ਤਰ੍ਹਾਂ ਦੇ ਇਹਨਾਂ ਦੀ ਮਦਦ ਕਰ ਰਹੀ ਹੈ। ਮੈਂ ਇਹੀ ਇਲਾਕਾ ਵਾਸੀਆਂ ਨੂੰ ਬੇਨਤੀ ਕਰਦਾ ਵੀ ਜਿਹੜੇ ਵੀ ਅਧੂਰੇ ਰਹਿ ਗਏ ਸਾਡੇ ਵੱਲੋਂ ਆਉਣ ਤੋਂ, ਉਹ ਸਾਡੇ ਕੈਂਪ 'ਚ ਪਹੁੰਚੋ। ਹਰੇਕ ਮਹੀਨੇ ਸਾਡੀ ਰਜਿਸਟ੍ਰੇਸ਼ਨ ਹੁੰਦੀ ਹੈ। ਉਸ ਤੋਂ ਬਾਅਦ ਜਿੰਨੇ ਵੀ ਸਾਡੇ ਰਜਿਸਟ੍ਰੇਸ਼ਨ ਵਿੱਚ ਕੇਸ ਹੁੰਦੇ ਨੇ, ਮਨਜ਼ੂਰ ਹੁੰਦੇ ਨੇ, ਉਹ ਅਸੀਂ ਉਹਨਾਂ ਨੂੰ ਹਰ ਮਹੀਨੇ ਜੋ ਵੀ ਉਹਨਾਂ ਚੀਜ਼ਾਂ ਨੇ ਪ੍ਰੋਵਾਈਡ ਕਰਦੇ ਹਾਂ ਅਸੀਂ।
ਇਹ ਇਹ ਜਿਹੜੀ ਤੁਹਾਡੀ ਮਤਲਬ ਜਿਨ੍ਹਾਂ ਨੂੰ ਰਜਿਸਟ੍ਰੇਸ਼ਨ ਹੋਈ ਆ, ਉਹਨਾਂ ਨੂੰ ਇਹ ਮਿਲਣੇ ਨੇ ਜੀ?
ਇਹ ਉਹਨਾਂ ਨੂੰ ਮਿਲਣੇ ਆ ਜੀ ਜਿਹੜੇ ਅਧੂਰੇ ਰਹਿ ਗਏ ਜੀ। ਜਿਨ੍ਹਾਂ ਦੀ ਅੱਸੀ ਪਰਸੈਂਟ ਹੈ, ਉਹਨਾਂ ਅਸੀਂ ਬੈਟਰੀ ਵਾਲੀ ਸਾਈਕਲਾਂ ਦੇਣੀਆਂ ਨੇ। ਜੇ ਅੱਸੀ ਪਰਸੈਂਟ ਤੋਂ ਘੱਟ ਨੇ, ਅਸੀਂ ਉਹਨਾਂ ਨੂੰ ਦੂਸਰੀ ਵੀਲ ਚੇਅਰ ਦੇਣੀਆਂ ਨੇ। ਅਤੇ ਬਾਕੀ ਜੋ ਵੀ ਅੰਗ ਨੇ, ਕਿਸੇ ਦਾ ਕੋਈ ਅੰਗਹੀਣ ਹੈ, ਅੰਗ ਦੀ ਕਿਸੇ ਨੂੰ ਜ਼ਰੂਰਤ ਹੈ, ਉਹ ਅਸੀਂ ਉਹ ਵੀ ਉਹਨਾਂ ਦਾ ਸਾਜੋ ਸਮਾਨ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ, ਦਿੰਦੇ ਹਾਂ।
ਉਹ ਕੀ ਲੈ ਕੇ ਆਉਣ ਜਿਹੜੇ ਜਿਨ੍ਹਾਂ ਨੇ ਆਉਣਾ ਉੱਥੇ?
ਉਹਨਾਂ ਨੇ ਜੀ ਇੱਕ ਤਾਂ ਯੂ ਡੀ ਕਾਰਡ, ਆਧਾਰ ਕਾਰਡ ਅਤੇ ਦੋ ਫੋਟੋਆਂ ਅਤੇ ਆਪਣੀ ਲੈ ਕੇ ਆਉਣ। ਜੋ ਵੀ ਸਾਡਾ ਇਹਦੇ ਯੂ ਡੀ ਕਾਰਡ ਜਿਹੜਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਇਹਨੇ ਔਨਲਾਈਨ ਜਿਹੜੀ ਸਰਕਾਰ ਹੈ ਸਾਡੀ ਸੰਸਥਾ ਆਹ ਚੀਜ਼ਾਂ ਜ਼ਰੂਰ ਦੇਖਦੀ ਹੈ।
ਕਿਹੜੀ ਜਗ੍ਹਾ ਆਉਣ ਉਹ?
ਅਤੇ ਉਹ ਜੀ ਆਉਣ ਖੰਨੇ, ਬਾਬਾ ਵਿਸ਼ਵਕਰਮਾ ਰਾਮਗੜ੍ਹੀ ਭਵਨ ਦੇ ਵਿੱਚ ਸਾਡੇ ਖੰਨੇ ਲੱਗਣਾ ਜੀ, ਇਹ ਚੀਜ਼ਾਂ ਵੰਡੀ ਜਾਣੀਆਂ ਨੇ। ਉੱਥੇ ਵੱਧ ਤੋਂ ਵੱਧ ਆਪਣਾ ਚੀਜ਼ ਦਾ ਲਾਭ ਉਠਾਉਣ ਔਰ ਪਹੁੰਚਣ।
ਇਹ ਖੰਨੇ ਕਿੱਥੇ ਕੁ ਪੈਂਦਾ ਜੀ?
ਇਹ ਖੰਨੇ ਜੀ ਰਾਮਗੜ੍ਹ ਉਹਦੇ 'ਚ ਪੈਂਦਾ, ਰਾਮਗੜ੍ਹੀਏ 'ਚ, ਬਾਬਾ ਵਿਸ਼ਵਕਰਮਾ ਦੇ ਭਵਨ 'ਚ।
ਨੇੜੇ ਭੱਟੀਆਂ ਪਿੰਡ ਪੈਂਦਾ ਜੀ?
ਨੇੜੇ ਭੱਟੀਆਂ ਪੈਂਦਾ ਜੀ, ਖੰਨਾ ਪੈਂਦਾ, ਲਿਬੜਾ ਰੋਡ 'ਤੇ ਹੈ ਜੀ।
ਜਿਹੜਾ ਲੁਧਿਆਣੇ ਲੱਗਣਾ, ਉਹ ਕਿੱਥੇ ਲੱਗਣਾ?
ਉਹ ਲੱਗਣਾ ਜੀ ਆਪਣਾ ਸ਼ਿਮਲਾਪੁਰੀ 'ਚ।
ਸ਼ਿਮਲਾਪੁਰੀ ਨਹਿਰ ਤੇ, ਗਿੱਲਾਂ ਵਾਲੀ ਨਹਿਰ ਤੇ।
ਹਾਂਜੀ ਹਾਂ, ਨਹਿਰ ਗਿੱਲਾਂ ਵਾਲੇ ਚੌਂਕ 'ਤੇ ਜੀ। ਉੱਥੇ ਪੰਜ ਤਰੀਕ ਨੂੰ ਲੱਗਣਾ ਸਾਡਾ ਕੈਂਪ। ਉੱਥੇ ਵੀ ਜਿਹੜੇ ਕੈਂਪ ਦੇ ਵਿੱਚ ਮਨਜ਼ੂਰ ਹੋਏ ਨੇ ਕੇਸ, ਉਹਨਾਂ ਨੂੰ ਸਾਰੀ ਚੀਜ਼ਾਂ ਵੀਲਚੇਅਰ ਵਗੈਰਾ ਜੋ ਵੀ ਅੰਗ ਹੈ ਉਹਨੂੰ ਸਭ ਨੂੰ ਮਿਲਣਗੇ। ਮੇਰੀ ਆਹੀ ਬੇਨਤੀ ਹੈ ਇਲਾਕਾ ਵਾਸੀਆਂ ਨੂੰ, ਅਸੀਂ ਖੰਨੇ ਜ਼ਿਲ੍ਹੇ ਦੇ ਅੰਦਰ ਜੋ ਵੀ ਹੈਗਾ ਸਮਰਾਲਾ, ਖੰਨਾ ਅਤੇ ਪਾਇਲ ਹਲਕੇ ਨੂੰ ਜਿਹੜੇ ਵੀ ਸਾਡੇ ਕੇਸ ਨੇ ਮਨਜ਼ੂਰ ਹੋਏ ਨੇ, ਅਸੀਂ ਉਹਨਾਂ ਸਾਰਿਆਂ ਨੂੰ ਵੀਲਚੇਅਰਾਂ ਵੰਡਣੀਆਂ ਨੇ। ਮੈਂ ਆਪਣੀ ਸੰਸਥਾ ਦਾ, ਡੀ ਸੀ ਸਾਹਿਬਾਨਾਂ ਦਾ, ਉਹ ਪੰਜਾਬ ਸਰਕਾਰ ਦਾ, ਡਾਕਟਰ ਬਲਵੀਰ ਸਿੰਘ ਬਲਵੀਰ ਕੌਰ ਸਮਾਜਿਕ ਮੰਤਰੀ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਸਰਕਾਰ ਵੱਲੋਂ ਬਹੁਤ ਤਕੜਾ ਸਹਿਯੋਗ ਦੇ ਰਹੇ।
ਧੰਨਵਾਦ ਜੀ।
ਧੰਨਵਾਦ ਤੁਹਾਡਾ ਮੀਡੀਆ ਚੈਨਲ ਦਾ, ਜਿਹਨੇ ਸਾਡੀ ਗੱਲ ਪੂਰੀ ਰੱਖਣੀ ਹੈ, ਧੰਨਵਾਦ ਰੱਖਣੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।